ਸੱਚ ਕਿੰਨੀ ਕਿੰਨੀ ਸੁਣ ਕਿੰਨੀ ਕਿੰਨੀ ਜੱਗ ਦੀ ਦੁਕਾਨ ਚੰਨ ਜਿੰਨੀ ਜਿੰਨੀ।
कम से कम बीस मिनट और।
सर, आप बोले तीस मिनट और बोले। ਉਹ ਪੱਕੀ ਸਾਡੀ ਅੱਗੇ ਆ ਪਛਾਣ ਪੱਤਰੋ, ਸਰਕਲ ਛੋਟਾ ਗੱਲਬਾਤ ਵੱਡੀ ਐ। ਉਹ ਇੱਕ ਪਿੱਛੇ ਲੱਗਦੀਆਂ ਸੱਤ ਜੀਰੋਆਂ, ਐਡੇ ਮੁੱਲ ਵਾਲੀ ਜੱਟ ਕੋਲ ਗੱਡੀ ਐ। ਇੱਕ ਪਿੱਛੇ ਲੱਗਦੀਆਂ ਸੱਤ ਜੀਰੋਆਂ।
ਹੋਏਗੀ ਰਿਹਾਨਾ, ਹੋਏਗੀ ਬਿਯੋਂਸੇ, ਸਾਡੀ ਤਾਂ ਆਹੀ ਰਿਹਾਨਾ, ਆਹੀ ਬਿਯੋਂਸੇ।
ਸੂਟ ਪਟਿਆਲਾ ਸ਼ਾਹੀ, ਚੁੰਨੀ ਤੇਰੀ ਬਲੈਕ, ਉਹ ਮੁੰਡੇ ਹੋ ਕੇ ਭਰਦੇ ਤੈਨੂੰ ਤੱਕ ਤੱਕ ਕੇ, ਤੁਰੇ ਜਦੋਂ ਹੱਥ ਤੂੰ ਲੱਕ ਉੱਤੇ ਰੱਖ ਕੇ।
ਸਤਿ ਸ਼੍ਰੀ ਅਕਾਲ ਜੀ, Bolly Holly Baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਮੁਕੇਸ਼ ਅੰਬਾਨੀ ਦੇ ਲਾਡਲੇ ਸੁਪੁੱਤਰ Anant Ambani ਦਾ ਵਿਆਹ ਹੋ ਰਿਹਾ। ਸੋ ਵਿਆਹ ਦੇ ਵਿੱਚ ਬਹੁਤ ਸਾਰੇ ਵੱਡੇ ਵੱਡੇ ਬਾਲੀਵੁੱਡ ਤੇ ਪਾਲੀਵੁੱਡ ਦੇ ਸਿਤਾਰੇ ਰੌਣਕਾਂ ਲਾ ਰਹੇ ਆ। ਸੋ ਕੋਈ ਵਿਰਲਾ ਹੀ ਬਾਲੀਵੁੱਡ ਸਿਤਾਰਾ ਹੋਊਗਾ ਜਿਹੜਾ ਉਹਨਾਂ ਦੇ ਵਿਆਹ ਤੇ ਨਾ ਪਹੁੰਚਿਆ ਹੋਵੇ। ਤੇ ਖਾਸ ਤੌਰ ਤੇ ਪੰਜਾਬ ਦੇ ਪੁੱਤਰ Diljit Dosanjh ਨੇ ਅਖਾੜਾ ਲਾ ਕੇ ਅਜਿਹੀਆਂ ਰੌਣਕਾਂ ਬੰਨੀਆਂ ਕਿ ਪੂਰਾ ਅੰਬਾਨੀ ਪਰਿਵਾਰ Diljit Dosanjh ਦਾ ਫੈਨ ਹੋ ਗਿਆ ਤੇ ਪੂਰੇ ਬਾਲੀਵੁੱਡ ਦੀਆਂ ਜਿਹੜੀਆਂ ਸੈਲੀਬ੍ਰਿਟੀਜ਼ ਉਹਨਾਂ ਨੇ ਵੀ ਖੂਬ ਠੁਮਕੇ ਲਾਏ। ਸੋ ਆਓ ਆਪਾਂ ਸਭ ਤੋਂ ਪਹਿਲਾਂ Diljit Dosanjh ਨੇ ਜੋ ਪਰਫਾਰਮ ਕੀਤਾ Anant Ambani ਦੇ ਵਿਆਹ ਤੇ, ਉਹਦੀਆਂ ਆਪਾਂ ਹਾਈਲਾਈਟਸ ਦੇਖ ਲੈਂਦੇ ਹਾਂ।
ਸੱਚ ਕਿੰਨੀ ਕਿੰਨੀ ਸੁਣ ਕਿੰਨੀ ਕਿੰਨੀ ਜੱਗ ਦੀ ਦੁਕਾਨ ਚੰਨ ਜਿੰਨੀ ਜਿੰਨੀ ਜੱਟ ਦੀ ਡਰੈਸ ਉਹਦੇ ਮਿੰਨੀ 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 ਚੜੀ ਨਸ਼ੇ ਦੇ ਵਾਂਗੂ ਚੜੀ ਚੜੀ, ਬੋਟਲ ਟਕੀਲੇ ਦੀ ਉਹ ਭਰੀ ਭਰੀ, ਡੁੱਲ ਨਾ ਜਾਏ ਸੀ ਮੈਨੂੰ ਵਰੀ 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 ਵਰੀ।
ਹੋਏਗੀ ਰਿਹਾਨਾ, ਹੋਏਗੀ ਬਿਯੋਂਸੇ, ਸਾਡੀ ਤਾਂ ਆਹੀ ਰਿਹਾਨਾ, ਆਹੀ ਬਿਯੋਂਸੇ।
ਸੂਟ ਪਟਿਆਲਾ ਸ਼ਾਹੀ, ਚੁੰਨੀ ਤੇਰੀ ਬਲੈਕ, ਉਹ ਮੁੰਡੇ ਹੋ ਕੇ ਭਰਦੇ ਤੈਨੂੰ ਤੱਕ ਤੱਕ ਕੇ, ਤੁਰੇ ਜਦੋਂ ਹੱਥ ਤੂੰ ਲੱਕ ਉੱਤੇ ਰੱਖ ਕੇ।
कम से कम बीस मिनट और।
सर, आप बोले तीस मिनट और बोले।
ਉਹ ਪੱਕੀ ਸਾਡੀ ਅੱਗੇ ਆ ਪਛਾਣ ਪੱਤਰੋ, ਸਰਕਲ ਛੋਟਾ ਗੱਲਬਾਤ ਵੱਡੀ ਐ। ਉਹ ਇੱਕ ਪਿੱਛੇ ਲੱਗਦੀਆਂ ਸੱਤ ਜੀਰੋਆਂ, ਐਡੇ ਮੁੱਲ ਵਾਲੀ ਜੱਟ ਕੋਲ ਗੱਡੀ ਐ। ਇੱਕ ਪਿੱਛੇ ਲੱਗਦੀਆਂ ਸੱਤ ਜੀਰੋਆਂ, ਐਡੇ ਮੁੱਲ ਵਾਲੀ ਜੱਟ ਕੋਲ ਗੱਡੀ ਐ। ਦਸਾਂਝਾਂ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ।
ਸੋ ਦੋਸਤੋ, ਜਿਵੇਂ ਤੁਸੀਂ Anant Ambani ਤੇ ਰਾਧਿਕਾ ਦੇ ਵਿਆਹ ਦੀਆਂ ਕੁਝ ਹਾਈਲਾਈਟਸ ਦੇਖੀਆਂ, ਜਿਸ ਵਿੱਚ diljit dosanjh ਨੇ ਖੂਬ ਰੌਣਕਾਂ ਲਾਈਆਂ ਤੇ ਖਾਸ ਤੌਰ ਤੇ Anant Ambani ਵੀ ਫੈਨ ਬਣਦੇ ਨਜ਼ਰ ਆਏ diljit dosanjh ਦੇ, ਜਦੋਂ ਉਹਨਾਂ ਨੇ ਕਿਹਾ ਕਿ ਦਿਲਜੀਤ ਭਾਜੀ ਵੀਹ ਮਿੰਟ ਹੋਰ ਆ ਜਾਓ, ਤਾਂ ਦਿਲਜੀਤ ਨੇ ਬਹੁਤ ਸੋਹਣਾ ਜਵਾਬ ਦਿੱਤਾ ਕਿ ਵੀਹ ਨਹੀਂ ਭਾਜੀ, ਮੈਂ ਤੀਹ ਮਿੰਟ ਹੋਰ ਗਾਊਂਗਾ। ਸੋ ਬਹੁਤ ਸੋਹਣਾ ਪ੍ਰੋਗਰਾਮ ਲਾਇਆ ਉਹਨਾਂ ਨੇ ਤੇ ਨਾਲ ਦੀ ਨਾਲ ਸ਼ਾਹਰੁਖ ਖਾਨ, ਸਲਮਾਨ ਖਾਨ ਤੇ ਇਸ ਤੋਂ ਬਿਨਾਂ ਹੋਰ ਵੀ ਜੋ ਬਾਲੀਵੁੱਡ ਦੇ ਸੈਲੀਬ੍ਰਿਟੀਜ਼ ਆ, ਉਹਨਾਂ ਨੇ ਖੂਬ ਰੌਣਕਾਂ ਲਾਈਆਂ ਤੇ ਪਰਫਾਰਮ ਕੀਤਾ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਨਵੀਂ ਵਿਆਹੀ ਜੋੜੀ ਨੂੰ ਮੁਬਾਰਕਾਂ ਦੇਣ ਲਈ ਕਮੈਂਟਾਂ ਵਿੱਚ ਕੰਗ੍ਰੈਟਸ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਤਾਜ਼ਾ ਅਪਡੇਟਸ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਸੋ ਜੀ, ਇੰਨੇ ਸ਼ਬਦਾਂ ਨਾਲ ਲੈਂਦੇ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।